ਥੋੜਾ ਪਿੱਛੇ ਪਿੱਛੇ ਖੁੱਲੇ ਹੋ ਜਾਓ ਭਾਜੀ।
ਭਾਜੀ, ਥੋੜਾ ਜਿਹਾ ਇੱਧਰ ਨੂੰ ਹੋ ਜਾਓ।
ਮੈਡਮ ਸਰ, ਸਾਈਡ ਤੇ ਹੋ ਜਾਓ ਨਾ, ਰਸਤੇ ਦੀ ਸਾਈਡ।
ਕੋਈ ਨਹੀਂ, ਕੋਈ ਇੱਕ ਮਿੰਟ, ਨਹੀਂ, ਥੋੜਾ ਜਿਹਾ ਹੋ ਜਾਓ ਨਾ।
ਓਕੇ। ਪਹਿਲੇ ਮੇਅਰ ਨਹੀਂ ਲੜੇ ਪੰਜਾਬ ਆਮ ਆਦਮੀ ਪਾਰਟੀ।
ਓਕੇ ਜੀ।
ਰਾਜੂ, ਪਿੱਛੇ ਕਰੀ ਕੈਮਰਾ।
ਇਹ ਬ੍ਰਾਂਚ ਹੈ, ਮੇਨ ਮੇਨ ਉਹ ਆ ਗਈ, ਇਹਨੂੰ ਆਪਾਂ ਵਧਾ ਘਟਾ ਸਕਦੇ।
ਬੋਲੇ ਸੋ ਨਿਹਾਲ।
ਲਾਡੀ ਭਾਈ, ਮਾੜਾ ਜਿਹਾ ਗਾਂਹ ਹੋਈਓ।
ਆਪ ਬਿਲਕੁਲ ਨਹੀਂ ਖਰਚਾ ਕਰਨਾ।
ਠੀਕ।
ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਅੱਗੇ ਵਾਸਤੇ, ਕਿਉਂਕਿ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਪੈਸਾ ਹੈ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਇਸ ਤੇ ਨਹੀਂ ਖਰਚ ਕਰਨਾ। ਸੋ ਸਰ, ਤੁਹਾਡਾ
ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਤੇ ਸਾਡੇ ਮੰਤਰੀ ਸਰਦਾਰ ਚੇਤਨ ਸਿੰਘ ਜੋੜਮਾਜਰਾ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਡੇ ਮੋਗੇ ਨੂੰ, ਸਾਡੇ ਮੋਗੇ ਜ਼ਿਲ੍ਹੇ ਤੇ ਮੇਰੇ ਮੋਗੇ ਹਲਕੇ ਨੂੰ ਚੁਣਿਆ, ਜਿੱਥੇ ਪੰਜਾਬ ਦਾ ਸਭ ਤੋਂ ਪਹਿਲਾ ਪ੍ਰੋਜੈਕਟ ਅੱਜ ਉਹਨਾਂ ਨੇ ਉਸ ਦਾ ਉਦਘਾਟਨ ਕੀਤਾ। ਪਿਛਲੀਆਂ ਸਰਕਾਰਾਂ ਨੇ ਇਸ ਵੱਲ ਧਿਆਨ ਨਹੀਂ ਦਿੱਤਾ, ਬਟ ਜਿਸ ਤਰ੍ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕ ਸੁਪਨਾ ਕਿ ਅਸੀਂ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਈਏ, ਪੰਜਾਬ ਨੂੰ ਪੰਜਾਬ ਦੀ ਲੀਹ ਤੇ ਲੈ ਕੇ ਆਈਏ, ਉਸ ਦੇ ਤਹਿਤ ਸਾਡੇ ਪਾਣੀ ਜਿਹੜਾ ਸਾਡਾ ਜ਼ਮੀਨੀ ਨਿਚਲਾ ਪਾਣੀ ਹੈ, ਉਹਦਾ ਸਰਫੇਸ ਵਾਟਰ ਦਿਨੋਂ ਦਿਨ ਜਿਹੜਾ ਡੂੰਘਾ ਹੁੰਦਾ ਜਾ ਰਿਹਾ, ਉਸ ਦੀ ਚਿੰਤਾ ਰੱਖਦੇ ਹੋਏ ਅਸੀਂ ਪਹਿਲਾਂ ਵੀ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆਏ ਹਾਂ, ਮੇਲੇ ਲਗਵਾ ਰਹੇ ਹਾਂ ਕਿ ਜਿਹੜੀ ਝੋਨੇ ਦੀ ਵੀ ਸਿੱਧੀ ਬਿਜਾਈ ਕੀਤੀ ਜਾਵੇ ਔਰ ਪੰਜਾਬ ਦੀਆਂ ਨਹਿਰਾਂ ਦਾ ਪਾਣੀ ਸਾਡਾ ਮੁੱਖ ਟੀਚਾ ਕਿ ਇੱਕ ਇੱਕ ਪਿੰਡ ਤੱਕ ਪਹੁੰਚਾਇਆ ਜਾ ਸਕੇ। ਉਸ ਦੇ ਤਹਿਤ ਅੱਜ ਸਾਡੇ ਮੋਗਾ ਵਿਖੇ 12 ਕਰੋੜ 87 ਲੱਖ ਰੁਪਏ ਦਾ ਜਿਹੜਾ ਪ੍ਰੋਜੈਕਟ ਦਾ ਉਦਘਾਟਨ ਸਾਡੇ ਮਾਨਯੋਗ ਮੁੱਖ ਮੰਤਰੀ, ਸਾਡੇ ਮਾਨਯੋਗ ਮੰਤਰੀ ਸਾਹਿਬ ਚੇਤਨ ਸਿੰਘ ਜੋੜਮਾਜਰਾ ਜੀ ਉਹਦਾ ਉਦਘਾਟਨ ਕਰਨ ਆਏ ਆ, ਜਿਸ ਦੇ ਨਾਲ ਸਾਡੇ ਮੋਗਾ ਦੇ ਪੰਜ ਪਿੰਡਾਂ ਨੂੰ ਤਕਰੀਬਨ 2500 ਏਕੜ ਜਿਹੜੀ ਸਾਡੀ ਜ਼ਮੀਨ ਹੈ, ਉਹ ਪਾਣੀ ਟਰੀਟ ਹੋ ਕੇ ਇਰੀਗੇਸ਼ਨ ਦੇ ਲਈ ਅਸੀਂ ਯੂਜ਼ ਕਰ ਸਕਾਂਗੇ ਔਰ ਇਹ ਪਾਈਪਲਾਈਨ ਦਾ ਕੰਮ ਅੱਜ ਸਟਾਰਟ ਹੋ ਜਾਏਗਾ। ਔਰ ਇਸ ਤੋਂ ਬਾਅਦ ਹੋਰ ਵੀ ਸਾਡੇ ਪਿੰਡ ਨੇ ਜਿੱਥੇ ਪਾਈਪਲਾਈਨ ਦਾ ਕੰਮ ਚੱਲ ਰਿਹਾ ਔਰ ਹੋਰ ਵੀ ਪ੍ਰੋਜੈਕਟਸ ਅਸੀਂ ਜਿਹੜੇ ਮੰਤਰੀ ਸਾਹਿਬ ਨੂੰ ਦਿੱਤੇ ਹੈ ਕਿ ਉਹ ਜਲਦ ਤੋਂ ਜਲਦ ਜਿਹੜਾ ਹੈਗਾ ਸਾਡੇ ਪੂਰੇ ਮੋਗਾ ਜ਼ਿਲ੍ਹੇ ਨੂੰ ਜਿਹੜਾ ਨਹਿਰੀ ਪਾਣੀ ਦਿੱਤਾ ਜਾਵੇ, ਜਿਸ ਤਰ੍ਹਾਂ ਸਾਡੇ ਕਿਸਾਨ ਵੀਰਾਂ ਦੀ ਮੁੱਖ ਮੰਗ ਹੈ।
ਸੋ ਜਿਸ ਤਰ੍ਹਾਂ ਅਸੀਂ ਵਾਅਦੇ ਕੀਤੇ ਸੀਗੇ, ਪੰਜਾਬ ਦੇ ਵਿੱਚ ਨਵੇਂ ਸਕੂਲ ਬਣਾਏ ਜਾ ਰਹੇ ਆ, ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਆ, ਹੈਲਥ ਤੇ ਕੰਮ ਹੋ ਰਿਹਾ, ਮੁਹੱਲਾ ਕਲੀਨਿਕਸ ਬਣਾਈਆਂ ਜਾ ਰਹੀਆਂ ਨੇ, ਡਿਸਟ੍ਰਿਕਟ ਹਸਪੀਟਲਸ ਦੇ ਜਿੰਨੇ ਵੀ ਇਕਵਿਪਮੈਂਟਸ ਦੀ ਜ਼ਰੂਰਤ ਸੀ ਉਹ ਪੂਰੇ ਕੀਤੇ ਜਾ ਰਹੇ ਆ, ਆਈਸੀਯੂ ਬਣਾਏ ਜਾ ਰਹੇ ਆ। ਔਰ ਸਾਡੇ ਮੋਗੇ ਦੇ ਵਿੱਚ ਫਸਟ ਜਿਹੜੀ ਇਕੋਕਾਰਡੀਓਗ੍ਰਾਫੀ ਦੀ ਮਸ਼ੀਨ ਲੱਗੀ ਹੈ ਬੱਚਿਆਂ ਦੇ ਲਈ, ਜਿਹੜੇ ਨਵ ਜੰਮੇ ਬੱਚੇ ਹੁੰਦੇ ਆ, ਉਹ ਵੀ ਸਾਡਾ ਮੋਗਾ ਪਹਿਲਾ ਜ਼ਿਲ੍ਹਾ ਬਣਿਆ ਜਿੱਥੇ ਉਹ ਮਸ਼ੀਨ ਜਿਹੜੀ ਹੈਗੀ ਇੰਸਟਾਲ ਕੀਤੀ ਗਈ ਹੈ। ਔਰ ਪੰਜਾਬ ਦਾ ਸਭ ਤੋਂ ਪਹਿਲਾ ਯੂਪੀਐਸਸੀ ਸੈਂਟਰ ਵੀ ਸਾਡੇ ਮੋਗੇ ਜ਼ਿਲ੍ਹੇ ਨੂੰ ਮਿਲਿਆ, ਜਿਹੜਾ ਸਾਡੇ ਮੋਗੇ 'ਚ ਬਣੇਗਾ। ਔਰ ਮੈਡੀਕਲ ਕਾਲਜ ਵੀ ਅਸੀਂ ਸਾਰੇ ਐਮਐਲਏਜ਼ ਨੇ ਮਿਲ ਕੇ ਪਾਸ ਕਰਵਾਇਆ ਮੋਗੇ ਦੇ ਲਈ, ਉਹ ਵੀ ਜਲਦ ਜਿਹੜਾ ਹੈਗਾ ਉਸ ਦਾ ਕੰਮ ਸਟਾਰਟ ਕੀਤਾ ਜਾਏਗਾ। ਸੋ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ
ਸਾਡੇ ਐਮਐਲਏ ਸਾਹਿਬ ਲਾਡੀ ਢੋਸ ਵੀਰੂ ਦੀ ਇੱਥੇ ਅਸੀਂ ਜਿਹੜਾ ਐਸਟੀਪੀ ਪਲਾਂਟ ਹੈ ਜਿਹੜਾ ਉਹਦਾ ਉਦਘਾਟਨ ਜਿਹੜਾ ਕੀਤਾ, ਜਿਹਦੇ ਨਾਲ ਇੱਥੇ ਨੇੜੇ ਤੇੜੇ ਦੇ ਚਾਰ ਪਿੰਡ ਨੇ ਜਿਹੜੇ ਹੈਗਾ ਇੱਕ ਜੀਤ ਸਿੰਘ ਵਾਲਾ, ਬੁੱਕਣ ਵਾਲਾ, ਇੱਕ ਘੱਲ ਕਲਾਂ, ਇੱਕ ਸਿੰਘਾ ਵਾਲਾ, ਚਾਰ ਪਿੰਡਾਂ ਦੇ ਜਿਹੜਾ 2500 ਏਕੜ ਰਕਬੇ ਨੂੰ ਜਿਹੜਾ ਇਸ ਪਾਣੀ ਦਾ ਜਿਹੜਾ ਫਾਇਦਾ ਹੋਣਾ, ਕਿਉਂਕਿ ਸਾਡਾ ਧਰਤੀ ਦਾ ਪਾਣੀ ਦਾ ਲੈਵਲ ਹੈ ਜਿਹੜਾ ਉਹ ਲਗਾਤਾਰ ਨੀਚੇ ਚਲਾ ਜਾ ਰਿਹਾ। ਸੋ ਉਹਨੂੰ ਰੋਕਣ ਵਾਸਤੇ ਇਹ ਅਸੀਂ ਉਪਰਾਲਾ ਕਰ ਸਕਦੇ ਹਾਂ। ਅਸੀਂ ਜਿੱਥੇ ਮੈਂ ਕਿਸਾਨਾਂ ਨੂੰ ਬੇਨਤੀ ਕੀਤੀ ਹੈ, ਉੱਥੇ ਤੁਹਾਡੇ ਮਾਧਿਅਮ ਜਰੀਏ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਆਓ ਸਾਰੇ ਰਲ ਕੇ ਧਰਤੀ ਨੀਚੇ ਵਾਲਾ ਪਾਣੀ ਹੈ ਜਿਹੜਾ ਉਹਨੂੰ ਬਚਾਈਏ। ਔਰ ਉਹਨੂੰ ਬਚਾਉਣ ਦੇ ਕਈ ਤਰੀਕੇ ਹੋ ਸਕਦੇ ਨੇ, ਜਿਵੇਂ ਬਰਸਾਤਾਂ ਦਾ ਜਿਹੜਾ ਸਮਾਂ, ਉਦੋਂ ਅਸੀਂ ਜ਼ਿਆਦਾ ਤੋਂ ਜ਼ਿਆਦਾ ਪਾਣੀ ਹੈ ਜਿਹੜਾ ਉਹ ਰਿਚਾਰਜ ਹੋਵੇ, ਧਰਤੀ ਦੇ ਵਿੱਚ ਜਾਵੇ, ਤਾਂ ਕਿ ਜਿਹੜਾ ਧਰਤੀ ਦਾ ਪਾਣੀ ਦਾ ਲੈਵਲ ਹੈ ਜਿਹੜਾ ਉਹ ਥੱਲੇ ਨਾ ਜਾ ਸਕੇ। ਔਰ ਇਦਾਂ ਦੇ ਜਿਹੜੇ ਪਲਾਂਟ ਨੇ ਉਹ ਹੋਰ ਵੀ ਬਹੁਤ ਸਾਰੇ ਪੰਜਾਬ ਦੇ ਵਿੱਚ ਲੱਗਣੇ ਨੇ। ਜਲਦੀ ਜਿਹੜਾ ਹੈਗਾ ਧਰਮਕੋਟ ਹਲਕੇ ਦੇ ਵਿੱਚ ਵੀ ਜਿਹੜਾ ਇਦਾਂ ਦਾ ਪਲਾਂਟ ਹੈ ਜਿਹੜਾ ਉਹ ਲਾਗੂ ਜੋ ਹੋਰ ਵੀ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਜਿਵੇਂ ਕਿ ਛੱਪੜਾਂ ਦਾ ਪਾਣੀ ਹੈ ਉਹ ਵੇਸਟੇਜ ਹੁੰਦਾ, ਸੋ ਉਸ ਪਾਣੀ ਨੂੰ ਵੀ ਸੰਭਾਲ ਕੇ ਉਹਨੂੰ ਵੀ ਖੇਤੀ ਜਿਹੜੇ ਦੇਖੀ ਸਿੰਚਾਈ ਲਈ ਜਿਹੜਾ ਵਰਤਿਆ ਜਾਣਾ, ਜਿਹਦੇ ਨਾਲ ਕਿਸਾਨੀ ਨੂੰ ਫਾਇਦਾ ਹੋਣਾ। ਜਿਵੇਂ ਪੰਜਾਬ ਦਾ ਰਕਬਾ ਬਹੁਤ ਵੱਡਾ ਰਕਬਾ, ਪੰਜਾਬ ਦਾ 50.5 ਲੱਖ ਹੈਕਟੇਅਰ ਰਕਬਾ, ਜਿਹਦੇ ਵਿੱਚੋਂ 41 ਲੱਖ ਹੈਕਟੇਅਰ ਰਕਬਾ ਜਿਹੜਾ ਉਹ ਇਹਦੇ ਥੱਲੇ ਆ, ਫਸਲਾਂ ਥੱਲੇ ਆ। ਸੋ ਉਸ ਨੂੰ ਸਿੰਜਣ ਵਾਸਤੇ ਸਾਨੂੰ ਪਾਣੀ ਦੀ ਲੋੜ ਹੈ। ਸੋ ਇਸੇ ਕਰਕੇ ਇਹ ਪਾਣੀ ਨੂੰ ਸਹੀ ਤਰੀਕੇ ਨਾਲ ਖੇਤਾਂ 'ਚ ਲੈ ਕੇ ਜਾਣ ਵਾਸਤੇ ਉਹੋ ਜਿਹੀ ਪਲਾਂਟਾਂ ਦੀ ਜਿਹੜੀ
ਸਰ, ਨਜਾਇਜ਼ ਮਾਈਨਿੰਗ ਨੂੰ ਲੈ ਕੇ ਵੀ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਔਰ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਜਿਹੜੇ ਨਜਾਇਜ਼ ਮਾਈਨਿੰਗ ਕਰਦੇ ਆ ਬਾਕੀਆਂ ਨੂੰ।
ਨਹੀਂ ਦੇਖੋ, ਕਿਤੇ ਨਾ ਕਿਤੇ ਜੋ ਜਿਹੜੇ ਨਜਾਇਜ਼ ਮਾਈਨਿੰਗ ਹੁੰਦੀ ਆ ਉਹਦੇ ਨਾਲ ਸਰਕਾਰ ਦੇ ਰੈਵਨਿਊ ਨੂੰ ਘਾਟਾ ਪੈਂਦਾ। ਸੋ ਇਸ ਕਰਕੇ ਸਾਡਾ ਫਰਜ਼ ਬਣਦਾ, ਜਦੋਂ ਅਸੀਂ ਤਨਖਾਹਾਂ ਲੈਣੀ ਨੇ, ਹੋਰ ਕਰਨਾ, ਤਾਂ ਫਿਰ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਜਿਹੜੇ ਕੁਦਰਤੀ ਸਰੋਤ ਨੇ ਉਹਨਾਂ ਦੀ ਸੰਭਾਲ ਕਰਨਾ ਵੀ ਸਾਡਾ ਫਰਜ਼ ਬਣਦਾ। ਸੋ ਉਸ ਦੇ ਤਹਿਤ ਹੀ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਕਿ ਕੋਈ ਵੀ ਤੁਹਾਨੂੰ ਲੱਗਦਾ ਕੋਈ ਇਦਾਂ ਦਾ ਹੈਗਾ ਤਾਂ ਸਿੱਧਾ ਰਾਬਤਾ ਕਰ ਸਕਦੇ ਨੇ।
ਸਰ, ਇੱਕ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਤੋਂ ਮਾਫੀ ਮੰਗੀ ਹੈ ਕਿ ਸਾਡੀ ਸਰਕਾਰ ਵਾਲੇ ਜੇ ਕਿਸੇ ਦਾ ਦਿਲ ਦੁਖਿਆ ਤਾਂ ਉਹਦੇ ਲਈ ਮਾਫੀ ਮੰਗਦਾ ਹਾਂ ਔਰ ਬੇਅਦਬੀ ਦੇ ਦੋਸ਼ੀਆਂ ਨੇ ਹੋਈ ਸੀ, ਉਹਨਾਂ ਨੂੰ ਪਕੜਨੀ।
ਬੇਅਦਬੀ ਸਾਡੀ ਸਰਕਾਰ ਦੌਰਾਨ ਹੋਈ ਹੈ ਤੇ ਸਜ਼ਾ ਜਿਹੜੇ ਆ ਉਹਨਾਂ ਨੂੰ ਮਿਲੀ ਨਹੀਂ ਅਜੇ ਤੱਕ।
ਹੱਥੋਂ ਖੁੰਝੇ ਹੁਣ ਆਲ ਪਤਾਲ ਗਾਉਣ ਦਾ ਕੋਈ ਫਾਇਦਾ ਨਹੀਂ ਹੈ। ਹੁਣ ਤਾਂ ਪਲਾਹੀ ਹੱਥ ਮਾਰਦੇ ਫਿਰਦੇ ਨੇ, ਹੁਣ ਕੁਛ ਨਹੀਂ ਹੱਥ ਪੱਲੇ ਲੱਗਣਾ। ਸੋ ਇਸ ਕਰਕੇ ਜੇ ਜਦੋਂ ਸਰਕਾਰ ਦੇ ਵਿੱਚ ਬੰਦਾ ਹੁੰਦਾ ਉਦੋਂ ਨਿਮਰਤਾ ਨਾਲ ਚੱਲੇ, ਨੀਵਾਂ ਹੋ ਕੇ ਚੱਲੇ ਤਾਂ ਮੈਨੂੰ ਲੱਗਦਾ ਸਭ ਤੋਂ ਵਧੀਆ। ਪਰ ਜਦੋਂ ਸਰਕਾਰ ਚ ਹੁੰਦੇ ਸੀ ਉਦੋਂ ਮੋਢਿਆਂ ਉੱਤੋਂ ਦੀ ਥੁੱਕਦੇ ਸੀ, ਅੱਜ ਉਹ ਗੁਰੂ ਘਰਾਂ 'ਚ ਜਾ ਕੇ ਮਾਫੀਆਂ ਮੰਗਦੇ ਫਿਰਦੇ ਨੇ। ਉਹਦੇ ਨਾਲ ਉਹੋ ਜਿਹੇ ਕੰਮ ਹੀ ਨਾ ਕਰੋ, ਕੰਮ ਉਹ ਕਰੋ ਜਿਹ 'ਚ ਮਾਫੀ ਮੰਗਣ ਦੀ ਲੋੜ ਨਾ ਪਵੇ। ਸੱਚੇ ਪਾਤਸ਼ਾਹ ਮਾਲਕ ਪ੍ਰਭੂ ਹਮੇਸ਼ਾ ਦੇਖਦਾ, ਚਾਹੇ ਕੋਈ ਲੁੱਕ ਕੇ ਵੀ ਤੁਸੀਂ ਮਾੜਾ ਕੰਮ ਕਰ ਲਓ, ਉਹ 'ਤੇ ਵੀ ਨਿਗਾਹ ਬਣੀ ਹੋਈ ਆ। ਸੋ ਇਸ ਕਰਕੇ ਜਦੋਂ ਸਾਡੀਆਂ ਅੱਖਾਂ ਖੁੱਲੀਆਂ ਦੇ ਸਾਹਮਣੇ ਇਹੋ ਜਿਹੇ ਘਿਨਾਉਣੇ ਕੰਮ ਕੀਤੇ ਨੇ ਤਾਂ ਉਹਦੀ ਸਜ਼ਾ ਸੱਚੇ ਪਾਤਸ਼ਾਹ ਨੇ ਦੇਣੀ ਹੈ ਔਰ ਤੁਹਾਡੇ ਸਾਹਮਣੇ ਹੈ ਸਾਰਾ ਕੁਛ।
ਉਹਨਾਂ ਦਾ ਇਹ ਵੀ ਕਹਿਣਾ ਕਿ ਹੁਣ ਸਾਡੀ ਸਰਕਾਰ ਆਏਗੀ ਤਾਂ ਦੋਸ਼ੀਆਂ ਨੂੰ ਫੜ ਕੇ ਜੇਲ੍ਹ 'ਚ ਭੇਜਿਆ ਜਾਏਗਾ।
ਉਹਦਾ ਕਹਿਣਾ ਕਹਿੰਦੇ ਡਾਇਨਾਸੌਰ ਆਜੂ ਪਰ ਅਕਾਲੀਆਂ ਦੀ ਸਰਕਾਰ ਨਹੀਂ ਆਉਂਦੀ। ਸੋ ਇਸ ਕਰਕੇ ਭੁੱਲ ਜਾਣ ਵੀ ਉਹਨਾਂ ਦੀ ਸਰਕਾਰ ਆਊਗੀ, ਮੁਸ਼ਕਲ ਹੈ। ਹੁਣ ਤਾਂ ਦੇਖੋ ਆਉਣ ਵਾਲੇ ਸਮੇਂ 'ਚ ਜਿਹੜਾ ਕਲ੍ਹਾ ਮੱਚੀ ਹੋਈ ਹੈ ਅਕਾਲੀ ਦਲ 'ਚ, ਕਾਂਗਰਸ 'ਚ ਲਾ ਲਓ, ਵੀ ਇੱਕ ਦੂਜੇ ਨੂੰ ਠਿੱਬੀ ਲਾਉਣ ਦੀ, ਉਹ ਬਸ ਪਰਮਾਤਮਾ ਹੀ ਦੇਖਦਾ, ਅਸੀਂ ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਸਰ, ਤੀਰਥ ਯਾਤਰਾ ਸਕੀਮ ਨੂੰ ਲੈ ਕੇ,
ਮੰਤਰੀ ਸਾਹਿਬ, ਤੁਹਾਡੇ ਐਮਐਲਏ ਕਹਿ ਰਹੇ ਆ ਵੀ ਅਧਿਕਾਰੀ ਕੋਈ ਕੰਮ ਨਹੀਂ ਕਰ ਰਿਹਾ, ਕੀ ਇਹਦੇ ਬਾਰੇ ਕੀ ਕਹਿਣਾ ਚਾਹੋ?
ਹਾਂ, ਮੈਨੂੰ ਤਾਂ ਕਿਸੇ ਨੇ ਕਿਹਾ ਨਹੀਂ ਜੀ, ਮੈਂ ਤਾਂ ਹਮੇਸ਼ਾ ਲੋਕਾਂ 'ਚ ਹੀ ਰਹਿੰਦੇ ਹਾਂ, ਲੋਕਾਂ ਦੀਆਂ ਗੱਲਾਂ ਵੀ ਸੁਣਦੇ ਹਾਂ ਔਰ ਲੋਕ ਮੈਨੂੰ ਕਿਸੇ ਅਧਿਕਾਰੀ ਨੇ ਵੀ ਨਹੀਂ ਕਿਹਾ ਮੈਂ ਨਹੀਂ ਕੰਮ ਕਰਦਾ। ਸੋ ਮੈਨੂੰ ਕੋਈ ਐਮਐਲਏ ਸਾਹਿਬ ਨੇ ਵੀ ਨਹੀਂ ਕਿਹਾ ਕਿ ਸਾਡਾ ਕੰਮ ਨਹੀਂ ਹੁੰਦਾ।
ਸਰ, ਤੀਰਥ ਯਾਤਰਾ ਸਕੀਮ ਨੂੰ ਲੈ ਕੇ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਟ੍ਰੇਨਾਂ ਨਹੀਂ ਦਿੱਤੀਆਂ ਜਾਣਗੀਆਂ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ ਦੇਣਗੇ, ਸਾਰਾ ਕੁਝ ਦੇਣਗੇ। ਕੋਈ ਅਸੀਂ ਕੋਈ ਆਪਦੇ ਨਿੱਜੀ ਦਾ ਸਾਡਾ ਕੁਝ ਹੈ ਨਹੀਂਗਾ। ਅਸੀਂ ਤਾਂ ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਨੇ ਜਿਨ੍ਹਾਂ ਨੂੰ ਤੀਰਥ ਸਥਾਨਾਂ 'ਤੇ ਜਾਣ ਵਾਸਤੇ ਜਿਨ੍ਹਾਂ ਨੂੰ ਬੜੀ ਮੁਸ਼ੱਕਤ ਕਰਨੀ ਪੈਂਦੀ ਹੈ, ਜਿਨ੍ਹਾਂ ਨੇ ਕੋਈ ਪਾਕਟ ਨਹੀਂ ਅਲਾਉ ਕਰਦੀ ਜਾਂ ਫਾਈਨੈਂਸ਼ੀਅਲੀ ਕ੍ਰਾਈਸਿਸ ਹੁੰਦਾ। ਸੋ ਉਹ ਸਾਰੇ ਬਜ਼ੁਰਗ ਸਾਡੇ ਜਦੋਂ ਉਹੋ ਜਿਹੇ ਸਥਾਨਾਂ 'ਤੇ ਜਾਣਗੇ ਜਿੱਥੇ ਉਹਨਾਂ ਨੂੰ ਹਮੇਸ਼ਾ ਤਾਂਘ ਸੀ ਕਿ ਅਸੀਂ ਜਾਈਏ। ਸੋ ਬਹੁਤ ਸਾਰੇ ਸਾਡੇ ਵੀ ਇਹੋ ਜਿਹੇ ਤੀਰਥ ਸਥਾਨ ਨੇ ਜਿੱਥੇ ਅਸੀਂ ਵੀ ਨਹੀਂ ਜਾ ਸਕੇ 50-50 ਸਾਲਾਂ ਤੱਕ। ਸੋ ਜਦੋਂ ਉੱਥੇ ਜਾਂਦੇ ਨੇ ਬਜ਼ੁਰਗ ਜਾਂਦੇ ਨੇ ਤਾਂ ਉਹ ਕਿਤੇ ਨਾ ਕਿਤੇ ਸੀਸਾਂ ਦੇ। Thank you.